ਸੁਰਤੀ ਇਕੱਠੀ ਹੁੰਦੀ ਹੈ ਤੇ ਤੀਜੇ ਨੇਤਰ ਵੱਲ ਨੂੰ ਜਾਂਦੀ ਹੈ। ਇਸ ਦੇ ਨਾਲ ਨਾਲ ਸਾਡਾ ਮਨ ਜਾਂਦਾ ਹੈ, ਧਿਆਨ ਇਕਾਗਰ ਹੁੰਦਾ ਹੈ। ਰਾਤ ਨੂੰ ਸੌਣ ਲੱਗੇ ਸ਼ਬਦ ਉੱਚੀ ਹੁੰਦੇ ਨੇ ਤੇ ਮਨ ਸਾਡਾ ਡਰ ਜਾਂਦਾ ਹੈ। ਚੌਵੀ ਘੰਟੇ ਸਿਮਰਨ ਦੀ ਮਾਲਾ ਬਣਦੀ ਹੈ, ਪਰ ਇਸ ਵਿਧੀ ਦੇ ਨਾਲ ਜਾਪ ਕਰਨਾ ਪੈਂਦਾ ਹੈ। ਸਿਮਰਨ ਮਾਰਗ ਦੇ ਵਿੱਚ ਕਦੋਂ ਤੱਕ ਸਫਲਤਾ ਨਹੀਂ ਮਿਲਦੀ? ਜਾਪ ਕਿੰਨਾ ਕਰਨਾ ਚਾਹੀਦਾ ਹੈ? ਕਦੋਂ ਤੱਕ ਬੋਲ ਕੇ ਰਸਨਾ ਤੋਂ ਜਾਪ ਕਰਨਾ ਚਾਹੀਦਾ ਹੈ? ਸੌ ਵਾਰ ਸਵਾਸ ਲੈਣ ਤੇ ਮਨ ਸਾਡਾ dasam duaar ਤੇ ਚਲੇ ਜਾਂਦਾ ਹੈ। ਉੱਥੇ ਜਾ ਕੇ ਅਨਹਦ ਸ਼ਬਦ ਵੱਜਦੇ ਹਨ, ਪ੍ਰਕਾਸ਼ ਦੇ ਝਲਕਾਰੇ ਪੈਂਦੇ ਹਨ। ਦੱਸਣ ਵਾਲੇ ਅਜਿਹੀਆਂ ਵਿਧੀਆਂ ਦੱਸਦੇ ਨੇ, ਪਰ ਇਹ ਵਹਿਮ ਹੈ, ਫੋਕੇ ਕਰਮ ਨੇ। ਗੁਰਬਾਣੀ ਦੇ ਵਿੱਚ ਇਹਨਾਂ ਦਾ, ਇਹਨਾਂ ਵਿਧੀਆਂ ਦਾ ਕੋਈ ਵੀ ਜ਼ਿਕਰ ਨਹੀਂ ਹੈ। ਗੁਰਬਾਣੀ ਦੇ ਵਿੱਚ ਕੀ ਵਿਧੀ ਦੱਸੀ ਹੈ ਜਿਸ ਦੇ ਨਾਲ ਸਾਡੇ ਅੰਦਰ ਅਨਹਦ ਸ਼ਬਦ ਧੁਨਾਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ, ਸਾਡੀ ਸੁਰਤੀ ਵੀ ਉਨਮਨ ਦੇ ਵਿੱਚ ਜਾਂਦੀ ਹੈ, ਸੁੰਨ ਦੇ ਵਿੱਚ ਜਾਂਦੀ ਹੈ। ਅਸੀਂ ਤਾਂ ਆਪਣੇ ਸਰੀਰ ਨੂੰ, ਸਵਾਸਾਂ ਨੂੰ ਛੱਡਣਾ ਹੈ ਤੇ ਭੁੱਲ ਜਾਣਾ ਹੈ। ਜਦੋਂ ਜਾਪ ਕਰਦੇ ਹਾਂ ਉਦੋਂ ਹੀ ਅਸੀਂ ਆਪਣੇ ਸਰੀਰ ਨੂੰ, ਸਵਾਸਾਂ ਨੂੰ ਪਰੇ ਕਰ ਦੇਣਾ ਹੈ। ਗੁਰਬਾਣੀ ਮੁਤਾਬਕ ਜੇ ਕੋਈ ਜੀਵ ਜਾਪ ਕਰਦੇ ਕਰਦੇ ਆਪਣੇ ਸਰੀਰ ਨੂੰ ਭੁੱਲ ਜਾਵੇ, ਸ਼ਬਦਾਂ ਨੂੰ ਸੁਣਦੇ ਸੁਣਦੇ ਆਪਣੇ ਸਵਾਸਾਂ ਤੋਂ ਵੱਖ ਹੋ ਜਾਵੇ, ਫੇਰ ਹੀ ਮਨ ਸੁੰਨ ਦੇ ਵਿੱਚ ਪ੍ਰਵੇਸ਼ ਕਰਦਾ ਹੈ, dasam duaar ਤੇ ਜਾਂਦਾ ਹੈ। ਹੁਣ ਸੌ ਵਾਰ ਸਵਾਸ ਲੈਣ ਦੇ ਨਾਲ ਕੀ ਹੋਵੇਗਾ? ਇੱਕ ਤਾਂ ਸਾਡੇ ਸਰੀਰ ਦੀ ਕਸਰਤ ਹੋਵੇਗੀ ਤੇ ਧਿਆਨ ਸਾਡਾ ਸਰੀਰ ਦੇ ਵਿੱਚ ਹੀ ਰਹੇਗਾ। ਨਤੀਜਾ ਅਸੀਂ ਆਪਣੇ ਸਰੀਰ ਤੋਂ ਵੱਖ ਨਹੀਂ ਹੋ ਸਕਾਂਗੇ। ਪਰ ਕਈ ਲੋਕ ਇਹ ਕਿਰਿਆ ਕਰਵਾਉਂਦੇ ਨੇ ਤੇ ਅਸੀਂ ਵੀ ਮਗਰ ਲੱਗਦੇ ਹਾਂ, ਸੌਖੇ ਰਸਤੇ ਭਾਲਦੇ ਹਾਂ ਕਿ ਸਾਨੂੰ ਕਿਸੇ ਸੌਖੇ ਤੋਂ ਸੌਖੇ ਰਸਤੇ ਰਾਹੀਂ ਮਿਲਾਪ ਹੋ ਜਾਵੇ, ਅੰਮ੍ਰਿਤ ਰਸ ਆ ਜਾਵੇ, ਸਾਡੀ ਸੁਰਤੀ ਵੀ dasam duaar ਤੇ ਜਾਵੇ। ਪਰ ਯਕੀਨ ਮੰਨਿਓ, ਗੁਰਬਾਣੀ ਦੇ ਵਿੱਚ ਇਹਨਾਂ ਤਰੀਕਿਆਂ ਤੋਂ ਵੀ ਸੌਖੇ ਤਰੀਕੇ ਦੱਸੇ ਹੋਏ ਨੇ। ਨਾ ਕੋਈ ਸੌ ਸੌ ਵਾਰ ਸਵਾਸ ਲੈਣ ਦੀ ਲੋੜ ਪੈਂਦੀ ਹੈ। ਸਹਿਜ ਸੁਭਾਈ ਹੀ ਮਨ ਅਨਹਦ ਸ਼ਬਦਾਂ ਨੂੰ ਸੁਣਦਾ ਹੈ। ਤੇ ਜਦੋਂ ਅਜਿਹੇ ਕਰਮ ਕਰਨ ਤੇ ਸਾਨੂੰ ਕੁਝ ਹਾਸਲ ਨਹੀਂ ਹੁੰਦਾ, ਫਿਰ ਅਸੀਂ ਛੱਡ ਦਿੰਦੇ ਹਾਂ। ਰਾਤ ਨੂੰ ਸੌਣ ਸਮੇਂ ਅਨਹਦ ਸ਼ਬਦਾਂ ਦਾ ਉੱਚੀ ਹੋਣਾ ਤੇ ਉਹਨਾਂ ਤੋਂ ਡਰ ਲੱਗਣਾ।
ਦਿਨ ਦਾ ਥੱਕਿਆ ਹੋਇਆ ਮਨ ਰਾਤ ਨੂੰ ਢਿੱਲਾ ਜਿਹਾ ਹੋ ਕੇ ਬੈੱਡ ਤੇ ਪੈਂਦਾ ਹੈ। ਥੱਕਿਆ ਹੋਣ ਕਰਕੇ ਮਨ ਵਿਚਾਰਾਂ ਨੂੰ ਛੱਡਦਾ ਹੈ। ਜੋ ਮਨ ਵਿਚਾਰਾਂ ਨੂੰ ਛੱਡਦਾ ਹੈ, ਇਹ ਸਹਿਜ ਸੁਭਾਏ ਹੁੰਦਾ ਹੈ। ਨਤੀਜਾ ਮਨ ਕਾਲ ਦੇ ਇਲਾਕੇ ਵਿੱਚੋਂ ਨਿਕਲ ਕੇ ਸ਼ਬਦਾਂ ਦੇ ਕੋਲ ਚਲਾ ਜਾਂਦਾ ਹੈ। ਅਜਿਹਾ ਸਭ ਦੇ ਨਾਲ ਹੁੰਦਾ ਹੈ, ਪਰ ਕਿਸੇ ਦਾ ਧਿਆਨ ਉਹਨਾਂ ਸ਼ਬਦਾਂ ਦੇ ਵਿੱਚ ਜਾਂਦਾ ਤੇ ਕਿਸੇ ਦਾ ਨਹੀਂ ਜਾਂਦਾ। ਧਿਆਨ ਕਿਹਨਾਂ ਦਾ ਸ਼ਬਦਾਂ ਦੇ ਵੱਲ ਜਾਵੇਗਾ? ਜੋ ਮਨ ਸਹਿਜ ਦੇ ਵਿੱਚ ਵਿਚਰਦੇ ਨੇ, ਜੋ ਮਨ ਰੈਗੂਲਰ ਆਪਣਾ ਅਭਿਆਸ ਕਰਦੇ ਨੇ, ਗੁਰਮੰਤਰ ਨੂੰ ਦ੍ਰਿੜ ਕਰਦੇ ਨੇ, ਉਹਨਾਂ ਦਾ ਧਿਆਨ ਜਾਵੇਗਾ। ਦੂਸਰੇ ਜੀਵ, ਦੂਸਰੇ ਮਨ ਇਸ ਅਵਸਥਾ ਦੇ ਵਿੱਚ ਭਵ ਸਾਗਰ ਦੇ ਵਿੱਚ ਡਿੱਗ ਜਾਂਦੇ ਨੇ। ਹੁਣ ਜੋ ਜੀਵ ਨਾਮ ਜਪਦੇ ਨੇ, ਉਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਹੁੰਦਾ ਕੋਈ ਵੀ। ਉਹ ਖੁਸ਼ ਹੁੰਦੇ ਨੇ ਕਿ ਅੱਜ ਸ਼ਬਦ ਉੱਚੀ ਹੋ ਗਏ ਨੇ, ਕਿਉਂਕਿ ਗੁਰਮੁਖਾਂ ਨੇ ਸਮਝਾਇਆ ਹੈ ਕਿ ਜਦੋਂ ਸ਼ਬਦ ਉੱਚੀ ਹੁੰਦੇ ਨੇ, ਅਸੀਂ ਮਾਲਕ ਦੇ ਕੋਲ ਹੋ ਜਾਂਦੇ ਹਾਂ। ਜੋ ਦੂਰੀਆਂ ਨੇ ਪਈਆਂ, ਜੋ ਵਿੱਚ ਵਿਚਾਰਾਂ ਦੀ ਕੰਧ ਖੜੀ ਸੀ, ਉਹ ਟੁੱਟ ਜਾਂਦੀ ਹੈ ਤੇ ਅਸੀਂ ਮਾਲਕ ਦੇ ਕੋਲ ਹੋ ਜਾਂਦੇ ਹਾਂ। ਤੇ ਦੂਸਰੇ ਪਾਸੇ ਮਨਮੁਖ, ਜੇ ਉਸ ਦਾ ਧਿਆਨ ਇਹਨਾਂ ਵੱਲ ਚਲਾ ਵੀ ਗਿਆ, ਉਹ ਖੁਸ਼ ਹੋਣ ਦੀ ਬਜਾਏ ਦੁਖੀ ਹੋਵੇਗਾ ਕਿ ਇਹ ਕੀ ਚੱਲ ਪਿਆ ਮੇਰੇ ਅੰਦਰ। ਰਾਤ ਨੂੰ ਜੇ ਸ਼ਬਦ ਕਦੀ ਉੱਚੀ ਹੋਣ ਤਾਂ ਸਭ ਕੁਝ ਛੱਡ ਕੇ ਇਹਨਾਂ ਦੇ ਵਿੱਚ ਧਿਆਨ ਦਿਓ, ਹੋਰ ਕੁਝ ਵੀ ਨਹੀਂ ਕਰਨਾ। ਸ਼ਬਦ ਉੱਚੀ ਹੋ ਗਏ, ਅਸੀਂ ਜਾਪ ਕਰਕੇ ਆਪਣਾ ਧਿਆਨ ਇਹਨਾਂ ਦੇ ਵਿੱਚ ਲਗਾ ਦੇਣਾ ਤੇ ਸੁਣਦੇ ਸੁਣਦੇ ਨੀਂਦ ਦੇ ਵਿੱਚ ਚਲੇ ਜਾਣਾ ਹੈ। ਇਹ ਸਾਡੇ ਵਾਸਤੇ ਅੰਮ੍ਰਿਤ ਵੇਲਾ ਹੁੰਦਾ ਹੈ। ਸੰਜੋਗ ਕਿਸੇ ਵੀ ਸਮੇਂ ਹੋ ਸਕਦਾ ਹੈ, ਸੋ ਮੌਕਾ ਛੱਡਣਾ ਨਹੀਂ ਹੈ। ਸਾਡਾ ਮਨ ਫੁਰਨਿਆਂ ਦੇ ਵਿੱਚ ਰਹਿੰਦਾ ਹੈ, ਤਾਂ ਕਰਕੇ ਸਾਡਾ ਸਿਮਰਨ ਨਹੀਂ ਚੱਲਦਾ, ਅਜੱਪਾ ਜਾਪ ਨਹੀਂ ਚੱਲਦਾ। ਅਸੀਂ ਆਪ ਖੁਦ ਕਰ ਨਹੀਂ ਸਕਦੇ ਇਹ, ਅਸੀਂ ਖੁਦ ਇਹ ਜਾਪ ਚਲਾ ਨਹੀਂ ਸਕਦੇ। ਬਸ ਉੱਦਮ ਕਰਨਾ ਹੈ ਤਾਂ ਜੋ ਅਸੀਂ ਕਿਰਪਾ ਲੈਣ ਦੇ ਕਾਬਲ ਹੋ ਜਾਈਏ, ਤੇ ਕਿਰਪਾ ਮਾਲਕ ਨੇ ਹੀ ਕਰਨੀ ਹੈ। ਹੁਣ ਉੱਦਮ ਕੀ ਹੈ? ਸਾਨੂੰ ਨਹੀਂ ਪਤਾ ਲੱਗਦਾ ਕਿ ਉੱਦਮ ਅਸੀਂ ਕਿਹੜਾ ਕਰਨਾ ਹੈ। ਉੱਦਮ ਹੈ ਰੋਜ਼ ਜਾਪ ਕਰਨਾ, ਰਸਨਾ ਦੀ ਸਹੀ ਵਰਤੋਂ ਕਰਨੀ। ਫਿਰ ਕਦੋਂ ਚੌਵੀ ਘੰਟੇ ਦੀ ਮਾਲਾ ਜੋ ਸਿਮਰਨ ਹੈ ਚੌਵੀ ਘੰਟੇ ਸਾਡਾ ਚੱਲ ਪੈਂਦਾ ਹੈ, ਸਾਨੂੰ ਖੁਦ ਨੂੰ ਵੀ ਪਤਾ ਨਹੀਂ ਲੱਗਦਾ।
ਰਸਨਾ ਦੀ ਸਹੀ ਵਰਤੋਂ ਕਰਨ ਦੇ ਨਾਲ ਮਨ ਸਾਡਾ ਵਿਚਾਰਾਂ ਦੇ ਖਿਲਾਰਿਆਂ ਵਿੱਚ ਨਹੀਂ ਪੈਂਦਾ। ਜੋ ਵਿਚਾਰ ਨੇ ਉਹ ਬੰਧਨ ਨੇ, ਉਹ ਕੈਦ ਹੈ। ਜਦੋਂ ਵਿਚਾਰ ਰਹਿਤ ਮਨ ਹੋ ਗਿਆ ਤਾਂ ਮਨ ਆਜ਼ਾਦ ਹੁੰਦਾ ਹੈ ਤੇ ਆਜ਼ਾਦ ਮਨ ਹੀ ਆਪਣੀ ਮਰਜ਼ੀ ਦੇ ਨਾਲ ਘੁੰਮ ਸਕਦਾ ਹੈ ਤੇ ਆਜ਼ਾਦ ਮਨ ਹੀ ਸਹੀ ਫੈਸਲੇ ਲੈ ਸਕਦਾ ਹੈ। ਵਿਚਾਰਾਂ ਦੇ ਵਿੱਚ ਲਿਆ ਹੋਇਆ ਫੈਸਲਾ ਕਦੀ ਵੀ ਸਹੀ ਨਹੀਂ ਹੁੰਦਾ। ਜਦੋਂ ਮਨ ਵਿਚਾਰ ਰਹਿਤ ਹੁੰਦਾ, ਫਿਰ ਮਨ ਵਿਹਲਾ ਹੁੰਦਾ ਹੈ ਤੇ ਵਿਹਲੇ ਮਨ ਨੂੰ ਇੰਨੀ ਅਕਲ ਆ ਜਾਂਦੀ ਹੈ ਕਿ ਸਵਾਸਾਂ ਨੂੰ ਸਹੀ ਪਾਸੇ ਖਰਚ ਕਰਨਾ ਹੈ। ਫਿਰ ਰਸਨਾ ਦੇ ਉੱਤੇ ਕੀ ਚੱਲਦਾ ਹੈ? ਜਾਪ ਚੱਲਦਾ ਹੈ, ਜੋ ਕਿ ਹੌਲੀ ਹੌਲੀ ਪਰਾਂ ਦੇ ਵਿੱਚ ਚਲਾ ਜਾਂਦਾ ਹੈ, ਜਿੱਥੇ ਰਸਨਾ ਖਾਮੋਸ਼ ਹੋ ਜਾਂਦੀ ਹੈ, ਪਰ ਅੰਦਰ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਾਪ ਚੱਲਦਾ ਰਹਿੰਦਾ ਹੈ। ਇਹ ਜਾਪ ਰੋਮ ਰੋਮ ਚੱਲਦਾ ਹੈ, ਅਜਪਾ ਜਾਪ ਚੱਲਦਾ ਹੈ। ਹੁਣ ਜਾਪ ਕਰਨਾ ਅਸੀਂ ਸ਼ੁਰੂ ਕਰ ਦਿੱਤਾ, ਸੰਗਤ ਕਰਨੀ ਵੀ ਸ਼ੁਰੂ ਕਰ ਦਿੱਤੀ। ਹੁਣ ਇਸ ਪੁਆਇੰਟ ਨੂੰ ਆਪਾਂ ਬੜੇ ਧਿਆਨ ਦੇ ਨਾਲ, ਇਕਾਗਰਤਾ ਦੇ ਨਾਲ ਸਮਝਣਾ ਹੈ। ਵੀਹ ਵੀਹ ਸਾਲ ਲੱਗੇ ਰਹੀਏ, ਪਰ ਜੇ ਅਸੀਂ ਇੱਕ ਚੀਜ਼ ਆਪਣੇ ਨਾਲ ਹਮੇਸ਼ਾ ਰੱਖੀ ਤਾਂ ਕੋਈ ਵੀ ਸਫਲਤਾ ਨਹੀਂ ਮਿਲਣੀ। ਉਹ ਹੈ ਹਉਮੈ। ਹਉਮੈ ਕਿਹੜੀ? ਮੈਂ ਕਰਦਾ ਹਾਂ, ਮੈਂ ਕੀਤਾ ਹੈ, ਜਾਂ ਇਹ ਕੰਮ ਮੇਰੇ ਕਰਕੇ ਹੋਇਆ ਹੈ। ਇਹ ਹਉਮੈ ਹੈ, ਇਹ ਹਉਮੈ ਦਾ ਕੰਡਾ ਹੈ ਜੋ ਅੰਤ ਸਮੇਂ ਸਾਡੇ ਹੀ ਚੁੱਭਦਾ ਹੈ। ਅਜੇ ਇਸ ਹਉਮੈ ਦਾ ਆਨੰਦ ਮਿਲਦਾ ਹੈ ਸਾਨੂੰ। ਜਦੋਂ ਅਸੀਂ ਮੈਂ ਕਹਿੰਦੇ ਹਾਂ ਤਾਂ ਸਾਨੂੰ ਅੰਦਰੋਂ ਅੰਦਰੀ ਹਉਮੈ ਦਾ ਹੀ ਆਨੰਦ ਮਿਲਦਾ ਹੈ, ਰਸ ਮਿਲਦਾ ਹੈ, ਤਾਂ ਕਰਕੇ ਅਸੀਂ ਇਸ ਨੂੰ ਛੱਡਦੇ ਨਹੀਂ। ਪਰ ਗੁਰੂ ਜੀ ਕਹਿੰਦੇ ਨੇ, ਅੰਤਰ ਹਉਮੈ ਕੰਡਾ ਹੈ, ਜਿਉਂ ਜਿਉਂ ਚੱਲੇ ਚੁਭੇ ਦੁੱਖ ਪਾਵੇ, ਜਮ ਕਾ ਸਹਿ ਸਿਰ ਡੰਡਾ ਹੈ। ਸਾਨੂੰ ਗੁਰੂ ਦੇ ਬਚਨਾਂ ਦਾ ਭੈ ਕਰਨਾ ਚਾਹੀਦਾ ਹੈ, ਫਿਰ ਹੀ ਮਨ ਹਉਮੈ ਨੂੰ ਛੱਡੇਗਾ। ਹਉਮੈ ਕਾਲ ਦੇ ਇਲਾਕੇ ਵਿੱਚ ਸਾਡੇ ਲਈ ਇੱਕ ਜਾਲ ਹੈ ਜੋ ਜਾਪ ਦੇ ਨਾਲ ਕੱਟਿਆ ਜਾਂਦਾ ਹੈ। ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ ਕਿ ਜਾਪ ਦੇ ਨਾਲ ਕਿਵੇਂ ਕੱਟਿਆ ਜਾਂਦਾ ਹੈ ਹਉਮੈ ਦਾ ਜਾਲ। ਮਨ ਮੇਰੋ ਗੱਜ, ਜਿਹਬਾ ਮੇਰੀ ਕਾਤੀ, ਮੱਪ ਮੱਪ ਕਾਟਿਓ ਜਮ ਕੀ ਫਾਸੀ। ਜਦੋਂ ਅਸੀਂ ਆਪਣੀ ਜੀਭ ਤੋਂ ਗੁਰਮੰਤਰ ਨੂੰ ਦ੍ਰਿੜ ਕਰਦੇ ਹਾਂ ਤਾਂ ਜਿਵੇਂ ਜਿਵੇਂ ਅਸੀਂ ਇਸ ਗੁਰਮੰਤਰ ਦੀ ਆਵਾਜ਼ ਧੁਨ ਦੇ ਵਿੱਚ ਧਿਆਨ ਦਿੰਦੇ ਹਾਂ ਤਾਂ ਜੋ ਜਮਾਂ ਵਾਲੀ ਫਾਂਸੀ ਆ ਉਹ ਕੱਟੀ ਜਾਂਦੀ ਆ। ਇਹ ਸ਼ਬਦ ਭਗਤ ਨਾਮਦੇਵ ਜੀ ਦਾ ਹੈ। ਇਸ ਦੇ ਵਿੱਚ ਵੀ ਤਰੀਕਾ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਜਮਾਂ ਦੀ ਫਾਂਸੀ ਕੱਟੀ ਜਾ ਸਕਦੀ ਹੈ। ਇੱਥੇ ਜੋ ਸ਼ਬਦ ਵਰਤਿਆ ਹੈ ਜਿਹਬਾ ਮੇਰੀ ਕਾਤੀ, ਮਤਲਬ ਕਿ ਜੋ ਮੇਰੀ ਰਸਨਾ ਹੈ ਉਹ ਕੈਂਚੀ ਦਾ ਕੰਮ ਕਰਦੀ ਹੈ। ਮੱਪ ਮੱਪ ਕਾਟਿਓ, ਮੱਪ ਮੱਪ ਦਾ ਹੁੰਦਾ ਹੈ ਕਿ ਮਿਣ ਮਿਣ ਕੇ, ਵਾਹ ਗੁਰੂ ਵਾਹ ਗੁਰੂ। ਇਹ ਕਾਲ ਦੇ ਇਲਾਕੇ ਦੇ ਵਿੱਚੋਂ ਜਾਲ ਕੱਟਣ ਵਾਸਤੇ ਹੈ, ਮਤਲਬ ਵਿਚਾਰਾਂ ਨੂੰ ਰੋਕਣ ਵਾਸਤੇ ਹੈ ਤੇ ਕਾਲ ਦੇ ਇਲਾਕੇ ਵਿੱਚ ਅਸੀਂ ਇਸ ਦੀ ਵਰਤੋਂ ਕਰਨੀ ਹੈ। ਜਾਲ ਵਿਛਿਆ ਸੀ ਵਿਚਾਰਾਂ ਦਾ, ਉਹ ਵਾਹਿਗੁਰੂ ਗੁਰਮੰਤਰ ਨੇ ਕੱਟ ਦਿੱਤਾ। ਸਾਰੇ ਜੀਵਾਂ ਦੇ ਮਨ ਦੇ ਵਿੱਚ ਇੱਕ ਸਵਾਲ ਆਉਂਦਾ ਹੈ ਕਿ ਕਦੋਂ ਤੱਕ ਜਾਪ ਕਰੀਏ? Waheguru ji, ਜਾਪ ਉਦੋਂ ਤੱਕ ਕਰਨਾ ਹੈ, ਕਰੀ ਜਾਣਾ ਹੈ, ਜਦੋਂ ਤੱਕ ਮਨ ਵਿਚਾਰ ਰਹਿਤ ਨਾ ਹੋਵੇ। ਫਿਰ ਬਹੁਤੇ ਜੀਵ ਇਹ ਸੋਚਦੇ ਨੇ ਕਿ ਕੀ ਅਸੀਂ ਸਾਰਾ ਦਿਨ ਲੱਗੇ ਰਹੀਏ, ਫੇਰ ਗੱਲ ਬਣੂਗੀ? ਜ਼ਰੂਰੀ ਨਹੀਂ ਕਿ ਮਨ ਨੂੰ ਵਿਚਾਰ ਰਹਿਤ ਕਰਨ ਵਾਸਤੇ ਸਾਰਾ ਦਿਨ ਹੀ ਜਾਪ ਕਰਨਾ ਹੈ, ਪਰ ਜਦੋਂ ਵੀ ਦਿਨ ਦੇ ਵਿੱਚ ਵਿਹਲਾ ਸਮਾਂ ਮਿਲੇ, ਪੰਦਰਾਂ ਮਿੰਟ, ਦਸ ਮਿੰਟ, ਅੱਧਾ ਘੰਟਾ, ਇੱਕ ਘੰਟਾ ਜਾਂ ਦੋ ਘੰਟੇ ਨੇ, ਤਾਂ ਅਸੀਂ ਬੈਠ ਜਾਣਾ ਹੈ ਤੇ ਰਸਨਾ ਤੋਂ ਬੋਲ ਕੇ ਜਾਪ ਕਰਨਾ ਹੈ। ਫਿਰ ਕੰਮਕਾਰ ਕਰਦੇ ਹੋਏ ਰਸਨਾ ਤੋਂ ਜਾਪ ਕਰਨਾ ਹੈ। ਇਸ ਤਰ੍ਹਾਂ ਗੁਰੂ ਕਿਰਪਾ ਨਾਲ ਜਾਪ ਦੀ ਮਾਲਾ ਬਣ ਜਾਂਦੀ ਹੈ। ਫਿਰ ਮਨ ਕਾਲ ਦੇ ਜਾਲ ਨੂੰ ਕੱਟ ਕੇ ਉਸ ਦੇ ਇਲਾਕੇ ਦੇ ਵਿੱਚੋਂ ਨਿਕਲ ਜਾਂਦਾ ਹੈ। ਜਦੋਂ ਅਸੀਂ ਆਪਣੀ ਹੀ ਆਵਾਜ਼ ਦੇ ਵਿੱਚ ਧਿਆਨ ਦਿੰਦੇ ਹਾਂ, ਸੁਰਤੀ ਆਪਣੇ ਆਪ ਹੀ ਗਗਨ ਵੱਲ ਤੁਰ ਪੈਂਦੀ ਹੈ। ਅਸੀਂ ਕੁਝ ਨਹੀਂ ਕਰਨਾ ਹੁੰਦਾ, ਇਹ ਸਭ ਸਹਿਜ ਸੁਭਾਏ ਹੁੰਦਾ ਹੈ। ਸੰਗਤ ਜੀ, ਇੱਕ ਛੋਟਾ ਜਿਹਾ ਸਵਾਲ ਹੈ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੀ ਜੋਤੀ ਜੋਤ ਸਮਾਉਣ ਸਮੇਂ ਉਮਰ ਕਿੰਨੀ ਸੀ? ਆਪਸ਼ਨ ਏ ਛੇ ਸਾਲ, ਆਪਸ਼ਨ ਬੀ ਅੱਠ ਸਾਲ, ਆਪਸ਼ਨ ਸੀ ਦਸ ਸਾਲ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। Waheguru ji ਕਾ ਖਾਲਸਾ, Waheguru ji ਕੀ ਫਤਿਹ।